ਤੇ ਮੈਂ ਕਹਿਣਾ ਕਿ ਭਗਵੰਤ ਮਾਨਸਿਆਂ ਚਾਹੇ ਹਰਪਾਲ ਚੀਮਾ ਚਾਹੇ ਜਗਮੀਤ ਖੁੱਡੀਆਂ ਸੌਰੀ ਮਾਫੀ ਚਾਉਂਨਾ ਖਣੀ ਗੁਰਮੀਤ ਖੁੱਡੀਆਂ ਉਹ ਖੁੱਡੀਆਂ ਸਾਹਿਬ ਚਾਹੇ ਭਗਵੰਤ ਮਾਨ ਜੀ ਤੁਸੀਂ ਖੁਦ ਚੋਂ ਲੜਨੀ ਆ ਫਿਰੋਜ਼ਪੁਰ ਤੋਂ ਆਜੋ ਮੈਂ ਲੜਨ ਨੂੰ ਤਿਆਰ ਬੈਠਾ ਐਮ ਐਮ ਪੀ ਦੀ ਚੋਂ ਲੜਨ ਵਾਸਤੇ ਤਿਆਰ ਬੈਠਾ ਭਗਵਾਨ ਤਮਾਨਸਿਆਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਤੇ ਤੂੰ ਆਪਦੇ ਜਿਹੜੇ ਕੈਂਡੀਡੇਟ ਐਲਾਨਨੇ ਆ ਸੰਗਰੂਰ ਤੋਂ ਜਿਹੜਾ ਮੀਤ ਹੇਰ ਐਲਾਨਨੇ ਆ ਤੇ ਉਹਨਾਂ ਨੂੰ ਕਿਹਾ ਕਿ ਜਾ ਕੇ ਘਰ ਘਰ ਦੱਸੋ ਜਿਹੜੇ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਕਿਹੜੇ ਕੰਮ ਕੀਤੇ ਆ ਉਹ ਗਿਣਾ ਦਿਓ ਜੇਕਰ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਕੀਤਾ ਤੇ ਆ ਕੇ ਵੋਟਾਂ ਤੁਹਾਡੇ ਨਾਲ ਮੈਂ ਮੰਗਦਾ ਜੇਕਰ ਰਿਸ਼ਵਤ ਖੋਰੀ ਪੰਜਾਬ ਚੋਂ ਬੰਦ ਹੋ ਗਈ ਆ ਤਾਂ ਤੁਹਾਡੇ ਨਾਲ ਇੱਕ ਥਾਪੜ ਕੇ ਮੈਂ ਚੱਲਦਾ ਜੇਕਰ ਪੰਜਾਬ ਦੇ ਵਿੱਚ लाठी चार्ज ਹੋਣੇ ਬੰਦ ਹੋ ਗਿਆ ਤੇ ਤੁਹਾਡੇ ਨਾਲ ਮੈਂ ਚੱਲਦਾ ਜੇਕਰ ਪੰਜਾਬ ਦੇ ਵੀ ਵਿੱਚੋਂ ਵੀਆਈਪੀ ਕਲਚਰ ਖਤਮ ਹੋ ਗਿਆ ਤੇ ਤੁਹਾਡੇ ਨਾਲ ਮੈਂ ਚੱਲਦਾ ਜੇਕਰ ਪੰਜਾਬ ਦਾ ਕਰਜ਼ਾ ਲੈਣਾ ਬੰਦ ਹੋ ਗਿਆ ਪੰਜਾਬ ਦੇ ਵਿੱਚੋਂ ਆ ਕਰਜ਼ਾ ਲੱਥਨਾ ਬੰਦ ਹੋ ਗਿਆ ਤੇ ਕਰਜ਼ਾ ਚੜਨਾ ਬੰਦ ਹੋ ਗਿਆ ਮਾਫੀ ਚਾਹੁੰਨਾ ਜੇਕਰ ਪੰਜਾਬ ਤੇ ਕਰਜ਼ਾ ਚੜਨਾ ਬੰਦ ਹੋ ਗਿਆ ਤੇ ਤੁਹਾਡੀ ਪਾਰਟੀ ਦੇ ਨਾਲ ਹਿੱਕ ਥਾਪੜ ਕੇ ਮੈਂ ਚੱਲਦਾ ਜੇਕਰ ਪੰਜਾਬ ਦੇ ਵਿੱਚੋਂ ਆ ਐਨ ਆਰ ਆਈ ਬਾਨੇ ਬੰਦ ਹੋ ਗਏ ਆਈਲੈਂਡਸ ਬੰਦ ਹੋ ਗਏ ਪੰਜਾਬ ਦੇ ਵਿੱਚੋਂ ਨੌਜਵਾਨ ਦੋ ਡੰਗ ਦੀ ਰੋਟੀ ਖਾਣ ਪਿੱਛੋਂ ਆ ਰੋਟੀ ਖਾਣ ਪਿੱਛੇ ਸਾਤ ਸਮੁੰਦਰ ਪਾਰ ਜਾਣੇ ਬੰਦ ਹੋ ਗਏ ਤੇ ਆਮ ਆਦਮੀ ਪਾਰਟੀ ਦੇ ਨਾਲ ਮੈਂ ਚੱਲਦਾ ਜੇਕਰ ਪੰਜਾਬ ਦੇ ਵਿੱਚ ਰੁਜ਼ਗਾਰ ਮਿਲ ਗਿਆ ਤੇ ਤੁਹਾਡੇ ਨਾਲ ਮੈਂ ਚੱਲਦਾ ਜੇਕਰ ਪੰਜਾਬ ਦੇ ਐਮਐਲਏਾਂ ਦੇ ਕੋਲ ਐਮਐਲਏਾਂ ਦੀ ਨਹੀਂ ਚੱਲਦੀ ਤੇ ਜੇਕਰ ਇੱਥੇ ਧੱਕੇ ਸਹੀ ਨਹੀਂ ਚੱਲਦੀ ਤੁਹਾਡੇ ਨਾਲ ਮੈਂ ਚੱਲਦਾ ਮੈਂ ਚੱਲਦਾ ਤੁਹਾਡੇ ਨਾਲ ਜੇਕਰ ਇੱਥੇ ਬਾਈਨਰ ਪੋਸਟਰ ਲੱਗਨੇ ਬੰਦ ਹੋ ਗਏ ਤੇ ਤੁਹਾਡੇ ਨਾਲ ਮੈਂ ਚੱਲਦਾ ਭਗਵੰਤ ਮਾਨਸਿਆ ਗੱਲਾਂ ਸੁਣੀ ਬੜੇ ਧਿਆਨ ਦੇ ਨਾਲ ਮੈਂ ਵੀ ਉਡੀਕ ਕਰ ਰਿਹਾ ਸੀ ਕਿ ਮੈਂ ਐਮਪੀ ਦੀ ਚੋਣਤਾ ਲੜਨੀ ਆ ਪਰ ਲੜਾ ਕਿਹੜੀ ਲੋਕ ਸਭਾ ਤੋਂ ਕੋਈ ਇਹ ਨਹੀਂ ਲੜ ਰਿਹਾ ਸੀ ਵੀ ਮੈਨੂੰ ਉਥੋਂ ਵੋਟਾਂ ਪੈਣ ਜਾਂ ਮੈਨੂੰ ਉਥੋਂ ਵੋਟਾਂ ਪੈਣ ਮੈਂ ਸੋਚ ਰਿਹਾ ਸੀ ਕਿ ਮੇਰੇ ਮੁਕਾਬਲੇ ਦੇ ਵਿੱਚ ਕਿਹੜਾ ਲੀਡਰ ਆ ਕੇ ਖੜਦਾ ਮੈਂ ਇਹ ਸੋਚ ਰਿਹਾ ਸੀ ਫਿਰ ਮੈਂ ਸੋਚਿਆ ਸੰਗਰੂਰੋ ਚੋਣ ਲੜਦੇ ਆ ਝਾੜੂ ਵਾਲਿਆਂ ਦੇ ਖਿਲਾਫ ਫਿਰ ਮੈਨੂੰ ਉੱਥੋਂ ਦੋ ਗੱਲਾਂ ਪਤਾ ਲੱਗੀਆਂ ਕਿ ਉੱਥੋਂ ਸਰਦਾਰ ਸਿਮਰਜੀਤ ਸਿੰਘ ਮਾਨ ਖੜੇ ਹੋ ਰਹੇ ਆ ਫਿਰ ਦੂਜਾ ਪਤਾ ਲੱਗਿਆ ਕਿ ਸੁਖਪਾਲ ਸਿੰਘ ਖੇੜਾ ਖੜਾ ਹੋ ਰਿਹਾ ਕਹਿੰਦੇ ਚਾਂਸਾ ਨੂੰ ਉੱਥੋਂ ਸੀਟ ਮਿਲੰਦੇ ਮੈਂ ਕਿਹਾ ਵਿਸ਼ਵਦੀਪ ਸਿੰਘ ਜਿਹੜੇ ਬੰਦੇ ਪਾਰਟੀ ਦੀ ਗੱਲ ਜਿਹੜੇ ਬੰਦੇ ਪਾਰਟੀ ਦੀ ਗੱਲ ਨਹੀਂ ਪੰਜਾਬ ਦੀ ਗੱਲ ਕਰਦੇ ਹੋਣ ਉਹ ਚਾਹੇ ਕਿਸੇ ਪਾਰਟੀ ਦੇ ਵਿੱਚ ਹੋਣ ਚਾਹੇ ਉਹ ਝਾੜੂ ਦੇ ਵਿੱਚ ਚਾਹੇ ਉਹ ਭਾਜਪਾ ਦੇ ਵਿੱਚ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚਾਹੇ ਉਹ ਕਾਂਗਰਸ ਦੇ ਵਿੱਚ ਉਹਨਾਂ ਦੇ ਮੁਕਾਬਲੇ ਇਲੈਕਸ਼ਨ ਨਹੀਂ ਲੜਨਾ ਤੇ ਸਿਮਰਜੀਤ ਮਾਨ ਔਰ ਸੁਖਪਾਲ ਸਿੰਘ ਖੈਰਾ ਉਥੋਂ ਖੜ ਰਹੇ ਆ ਲੈ ਮੈਂ ਇਹ ਗੱਲ ਕਹਿਣਾ ਘਰੋਂ ਮੈਂ ਗਰੀਬਾ ਕੱਪੜੇ ਮੇਰੇ ਪਾਟਿਆ ਮੈਨੂੰ ਪਤਾ ਕਿ ਲੋਕ ਅਮੀਰਾਂ ਨੂੰ ਤਾਂ ਫੰਡ ਵੀ ਦੇ ਦਿੰਦੇ ਆ ਤੇ ਲੋ ਜਿਹੜੇ ਕਹਿੰਦੇ ਸਾਡੇ ਬਾਹਰ ਗਏ ਆ ਸੱਤ ਸਮੁੰਦਰੋਂ ਪਾਰ ਉਹ ਚੰਗੇ ਤਨਾਟ ਬੰਦਿਆਂ ਦੇ ਨਾਲ ਖੜ ਜਾਂਦੇ ਆ ਕਿ ਵਿਸ਼ਵਦੀਪ ਸਿੰਘਾ ਤੇਰੇ ਨਾਲ ਤਾਂ ਖੜਨਾ ਕਿਸੇ ਨੇ ਨਹੀਂ ਪਰ ਮੈਂ ਉਸ ਰੱਬ ਕੋਲੋਂ ਡਰ ਕੇ ਭਗਵੰਤ ਮਾਨਸਿਆਂ ਰੱਬ ਕੋਲੋਂ ਡਰ ਕੇ ਨਾਲ ਮੈਂ ਕਿਹ ਵੀ ਦੱਸ ਦਿੰਨਾ ਕਿ ਮੈਨੂੰ ਉਡੀਕ ਸੀ ਖੈਰ ਕਿਤੇ ਭਗਵੰਤ ਮਾਨ ਦੇ ਘਰੋਂ ਕੋਈ ਸੰਗਰੂਰੋਂ ਟਿੱਕ ਲੜੂਗਾ ਸੱਚ ਦੱਸ ਰਿਆਂ ਦਿਲ ਤੋਂ ਦੱਸ ਰਿਆਂ ਨੋਟ ਕਰੋ ਜੇ ਗੱਲ ਕਿ ਮੈਨੂੰ ਉਡੀਕ ਸੀ ਕਿ ਸੰਗਰੂਰ ਤੋਂ ਚਾਹੇ ਇਹਨਾਂ ਦੇ ਮਾਤਾ ਜੀ ਚਾਹੇ ਇਹਨਾਂ ਦੇ ਭੈਣ ਜੀ ਚੈਨਦੀ ਵਾਈਫ ਉਥੋਂ ਚੋਣ ਲੜ ਸਕਦੇ ਆ ਮੈਨੂੰ ਉਸੇ ਮੰਨ ਦੇ ਵਿੱਚ ਮੈਂ ਕਿਹਾ ਜੇਕਰ ਇਹਨਾਂ ਤਿੰਨਾਂ ਦੇ ਇਹਨਾਂ ਦੇ ਪਰਿਵਾਰ ਤੋਂ ਕਿਸੇ ਨੇ ਵੀ ਚੋਣ ਉਥੋਂ ਲੜੀ ਫਿਰ ਮੇਰੇ ਸਾਹਮਣੇ ਰੱਬ ਨੂੰ ਛੱਡ ਕੇ ਕੋਈ ਵੀ ਆਜੇ ਮੈਂ ਇਹਨਾਂ ਦੇ ਕੰਮਾਂ ਦੇ ਵਿਰੁੱਧ ਚੋਣ ਲੜੂੰਗਾ ਪਰ ਨਹੀਂ ਕਹਿੰਦੇ ਉਥੋਂ ਮੀਤ ਹੀਰ ਖੜ ਰਿਹਾ ਤੇ ਮੈਂ ਫਿਰ ਦੱਸ ਦੇਵਾਂ ਕਿ ਉਸ ਸੱਚੇ ਆਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਦੋਨੇ ਹੱਥ ਜੋੜ ਕੇ ਉਹਦੇ ਕੋਲੋਂ ਡਰ ਕੇ ਤੇ ਤੈਨੂੰ ਭਗਵੰਤ ਮਾਨਸਿਆਂ ਕਹਿਣਾ ਜਾ ਸੰਗਰੂ ਇੱਥੋਂ ਫਿਰੋਜ਼ਪੁਰ ਤੋਂ ਚਾਹੇ ਤੇਰੀ ਪਾਰਟੀ ਦਾ ਕਹਿੰਦਾ ਘੌਂਦਾ ਬੰਦਾ ਜਿਹੜਾ ਆਪਦੇ ਆਪ ਚ ਹੋਵੇ ਆ ਮੀਤ ਹੈਰ ਸੰਗਰੂ ਅ ਸੰਗਰੂਰ ਤੋਂ ਛੱਡ ਕੇ ਫਿਰੋਜ਼ਪੁਰ ਤੋਂ ਚੋਣ ਲੜਾ ਦੇ ਜਾਂ ਮੈਂ ਕਹਿੰਨਾ ਮੈਂ ਖੜਾ ਹੋਊਂਗਾ ਇੱਥੋਂ ਮੈਂ ਦੱਸ ਰਿਹਾ ਨਾਲੇ ਲੋਕਾਂ ਨੂੰ ਕਿ ਫਿਰੋਜ਼ਪੁਰ ਤੋਂ ਪਰਮਾਤਮਾ ਚਾਵੇ ਤੇ ਮੈਂ ਲੋਕਾਂ ਨੂੰ ਕਹਿਣਾ ਬੇਨਤੀ ਕਰਦਾ ਘਰੋਂ ਮੈਂ ਗਰੀਬ ਆ ਤੁਹਾਡਾ ਸਾਥ ਚਾਹੀਦਾ ਤੁਸੀਂ ਮੇਰਾ ਸਾਥ ਦਿਓ ਤੇ ਮੈਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਲੜਨੀ ਆ ਤੇ ਮੈਂ ਕਹਿੰਨਾ ਕਿ ਭਗਵੰਤ ਮਾਨਸਿਆਂ ਚਾਹੇ ਹਰਪਾਲ ਚੀਮਾ ਚਾਹੇ ਜਗਮੀਤ ਖੁੱਡੀਆਂ ਸੌਰੀ ਮਾਫੀ ਚਾਉਣਾ ਖਣੀ ਗੁਰਮੀਤ ਖੁੱਡੀਆਂ ਉਹ ਖੁੱਡੀਆਂ ਸਾਹਿਬ ਚਾਹੇ ਭਗਵੰਤ ਮਾਨ ਜੀ ਤੁਸੀਂ ਖੁਦ ਚੋਂ ਲੜਨੀ ਆ ਫਿਰੋਜ਼ਪੁਰ ਤੋਂ ਆ ਜਾ ਮੈਂ ਲੜਨ ਨੂੰ ਤਿਆਰ ਬੈਠਾ ਐਮ ਐਮ ਪੀ ਦੀ ਚੋਂ ਲੜਨ ਵਾਸਤੇ ਤਿਆਰ ਬੈਠਾ ਤੇ ਮੈਨੂੰ ਸੱਜਣਾ ਦਿਆ ਸਾਥ ਚਾਹੀਦਾ ਤੇ ਮੈਂ ਕਹਿਣਾ ਆ ਮੀਤ ਹੈ ਅਰੇ ਤੈਨੂੰ ਬੇਨਤੀ ਕਰਦਾ ਕਿ ਫਿਰੋਜ਼ਪੁਰ ਤੋਂ ਮੈਂ ਸੋਚ ਰਿਹਾ ਸੀ ਕਿ ਮੈਂ ਉਡੀਕ ਕਰ ਰਿਹਾ ਸੀ ਕੋਈ ਇੱਥੋਂ ਤਗੜਾ ਬੰਦਾ ਖੜਾ ਆਵੇ ਪਰ ਮੈਨੂੰ ਮੇਰੇ ਕੋਈ ਲੈਵਲ ਦਾ ਨਹੀਂ ਮਿਲਿਆ ਤੇ ਮੈਂ ਤੇਰੇ ਅੱਗੇ ਬੇਨਤੀ ਕਰਦਾ ਭਗਵੰਤ ਮਾਨ ਨੂੰ ਕਹ ਦੇ ਆਪਦੀ ਹਾਈਕਮਾਨ ਨੂੰ ਕਹ ਦੇ ਕੇ ਫਰੋਜਪੁਰ ਤੋਂ ਐਮਪੀ ਦੀ ਚੋਣ ਲੜਾ ਦੋ ਉੱਥੋਂ ਵਿਸ਼ਵਦੀਪ ਫਾਜ਼ਲ ਕਾ ਐਮਪੀ ਦੀ ਚੋਣ ਲੜੂਗਾ ਤੇ ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਉਹ ਫਰੋਜਪੁਰ ਵਾਲਿਓ ਮਲੋਟ ਹਲਕੇ ਵਾਲਿਓ ਬੱਲੂ ਬੱਲੂਆਣਾ ਹਲਕੇ ਵਾਲਿਓ ਆ ਬੋਹਰ ਹਲਕੇ ਵਾਲਿਓ ਫਾਜ਼ਲ ਕਾ ਹਲਕੇ ਵਾਲਿਓ ਜਲਾਲਾਬਾਦ ਹਲਕੇ ਵਾਲਿਓ ਗੁਰੂ ਅਰਸਾਆ ਹਲਕੇ ਵਾਲਿਓ ਮੁਕਸਰ ਹਲਕਾ ਵਾਲਿਓ ਜਿੰਨੇ ਵੀ ਫਿਰੋਜਪੁਰ ਚ ਹਲਕੇ ਆਉਂਦੇ ਆ ਉਹਨਾਂ ਨੂੰ ਹੱਥ ਬੰਨ ਕੇ ਬੇਨਤੀ ਕਰਦਾ ਕਿ ਮੈਂ ਤੁਹਾਡੇ ਕੋਲੋਂ ਵੋਟ ਨਹੀਂ ਮੰਗੂਗਾ ਤੁਹਾਡੇ ਪਿੰਡ ਦੇ ਵਿੱਚ ਆ ਕੇ ਮੈਂ ਤੁਸੀਂ ਇਕੱਠ ਕਰੋ ਜੇ ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਮੇਰੀਆਂ ਗੱਲਾਂ ਸੁਣ ਲਓ ਜੇ ਜੇ ਤੁਹਾਡਾ ਮਨ ਕਰੇ ਵੋਟ ਪਾਉਣ ਨੂੰ ਤਾਂ ਪਾ ਦਿਓ ਜੇ ਨਹੀਂ ਤਾਂ ਨਾ ਪਾਇਆ ਜੇ पर मैं कोई भी फरीदी सुहुलता नहीं देनी मैं ਤੁਹਾਡੇ ਬੱਚਿਆਂ ਵਾਸਤੇ ਸਿਹਤ ਸਿੱਖਿਆ ਰੋਜ਼ਗਾਰ ਮੰਗੂੰਗਾ ਔਰ ਜਿਹੜਾ ਫਿਰੋਜ਼ਪੁਰ ਮੇਰੇ ਕੋਲ ਆ ਜਾਏ ਤੋ ਉਸ ਫਿਰੋਜ਼ਪੁਰ ਦੇ ਵਿੱਚੋਂ ਚਿੱਟਾ ਤਾਂ ਦੂਰ ਦੀ ਗੱਲ ਬੀੜੀ ਤੱਕ ਮਿਲਣੀ ਮੁਸ਼ਕਲ ਹੋ ਜੁਗੀ ਯਾਦ ਰੱਖ ਲੋ ਮੈਨੂੰ ਪਤਾ ਕਿ ਮੈਂ ਗਰੀਬ ਵਿਅਕਤੀ ਆ ਮੇਰੇ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਕਿ ਤੁਹਾਡਾ 1000 ਰੁਪਿਆ ਨਹੀਂ ਆਇਆ ਮੈਂ ਤੁਹਾਨੂੰ ਇਹ ਕਹੂੰਗਾ ਕਿ 1000 ਰੁਪਿਆ ਕੇਸਰੀਵਾਲ ਨੂੰ ਮੈਂ ਲੱਖ ਰੁਪਿਆ ਮਹੀਨੇ ਦਾ ਦੇਵਾਂਗਾ ਉਹਨਾਂ ਦੀ ਔਰਤ ਨੂੰ ਤੇ ਭਗਵੰਤ ਮਾਨ ਨੂੰ ਕਹੂੰਗਾ ਕਿ 2 ਲੱਖ ਰੁਪਿਆ ਸਾਡੀ ਮਾਤਾ ਜੀ ਨੂੰ ਮਹੀਨਾ ਤੇ ਉਹਨਾਂ ਦੀ ਵਾਈਫ ਨੂੰ ਮਹੀਨਾ ਤੇ ਉਹਨਾਂ ਭੈਣ ਜੀ ਨੂੰ ਮਹੀਨਾ ਕਿ ਤੂੰ ਆਪਦੀ ਕੁਰਸੀ ਪੰਜਾਬ ਦੇ ਲੋਕਾਂ ਨੂੰ ਦੇ ਸਾਨੂੰ ਭੀਖਾਂ ਨਹੀਂ ਚਾਹੀਦੀਆਂ ਸਾਨੂੰ ਸਿਹਤ ਸਿੱਖਿਆ ਰੁਜ਼ਗਾਰ ਚਾਹੀਦਾ ਜੇਕਰ ਕੋਈ ਸੱਜਣ ਮੇਰਾ ਆਰਥਿਕ ਪੱਖੋਂ ਸਾਥ ਦੇ ਦੇਵੇ ਤਾਂ ਵੀ ਮਿਹਰਬਾਨੀ ਆ ਜੇ ਕੋਈ ਨਹੀਂ ਦੇਊਗਾ ਤਾਂ ਵੀ ਮਿਹਰਬਾਨੀ ਆ ਕਿਉਂਕਿ ਮੈਂ ਗਰੀਬ ਗਰੀਬ ਦੀ ਗੱਲ ਦਾ ਮੁੱਲ ਨਹੀਂ ਪੈਂਦਾ ਇੱਕ ਪਾਸੇ ਸਾਈਕਲ ਵਾਲਾ ਗੱਲ ਕਰਦੇ ਦੂਜੇ ਪਾਸੇ ਗੱਡੀ ਵਾਲ ਗੱਡੀ ਵਾਲੇ ਦੀ ਗੱਲ ਨੂੰ ਸੀਰੀਅਸ ਲਿਆ ਜਾਂਦਾ ਤੇ ਜੇਕਰ ਕੋਈ ਗਰੀਬ ਗੱਲ ਕਰਦੇ ਉਹਦੀ ਗੱਲ ਨੂੰ ਹਾਸੇ ਦੇ ਜਿਹੜਾ ਉਹ ਮਜ਼ਾਕੀਆ ਗੱਲ ਕਰਦੇ ਗੱਡੀ ਵਾਲਾ ਤੇ ਉਹਦੀ ਗੱਲ ਨੂੰ ਸੀਰੀਅਸ ਤੇ ਜੇ ਕੋਈ ਮੇਰੇ ਵਰਗਾ ਪਾਟੇ ਲੀੜੇ ਜਾਂ ਸਾਈਕਲ ਵਾਲਾ ਗੱਲ ਕਰਦੇ ਉਹਦੀ ਗੱਲ ਨੂੰ ਮਜ਼ਾਕੀਆ ਲਿਆ ਜਾਂਦਾ ਭਗਵੰਤ ਮਾਨਸਿਆ ਤੂੰ ਸਾਡੇ ਪੰਜਾਬ ਦਾ ਤੇਰੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਮੈਂ ਇਹ ਦੱਸ ਦੇਵਾਂ ਕਿ ਸਾਨੂੰ ਫਰੀਦੀਆਂ ਸੁਲਤਾਨਾ ਨਹੀਂ ਚਾਹੀਦੀਆਂ ਸਾਡੀਆਂ ਧੀਆਂ ਪੈਣਾ ਤੇ लाठी चार्ज ਨਹੀਂ ਚਾਹੀਦੇ ਸਾਨੂੰ ਥਾਣਿਆਂ ਦੇ ਬਾਹਰ ਅੱਗੇ ਧਰਨੇ ਨਹੀਂ ਚਾਹੀਦੇ ਤੁਹਾਡਾ ਹੀ ਸਪੀਕਰ ਕੁੱਲ ਤਾਰ ਇਹਨੇ ਆਪ ਦੀ ਕੁੱਲ ਤਾਰ ਦੇਣੀ ਆ ਤੇ ਪੰਜਾਬ ਦੇ ਲੋਕਾਂ ਦੀ ਡੋਪ ਦੇਣੀ ਆ ਕੱਲ ਕੋਟ ਕਪੂਰੇ ਥਾਣੇ ਦੇ ਅੱਗੇ ਇੱਕ ਮਜ਼ਦੂਰ ਬੀਬੀ ਨਸੀਬ ਕੌਰ ਸਿੱਖਾਂ ਵਾਲੀ ਪਿੰਡ ਤੇ ਉਹ ਉਥੋਂ ਦਾ ਇੱਕ ਨਾਟਕ ਵਿਅਕਤੀ ਤੇ ਤੇਰਾ ਲੋਕ ਤਵਾ ਤੁਹਾਡਾ ਜਿਹੜਾ ਆਪਣਾ ਜਿਹੜਾ ਸਪੀਕਰ ਕੁਲਤਾਰ ਸੰਧਵਾ ਆਪਦੀ ਕੁਲਤਾਰ ਇਹ ਇੱਕ ਇਹ ਨੇ ਉਹਦੇ ਨਸੀਬ ਖਰਾਬ ਕਰ ਛੱਡੇ ਆ ਮੈਂ ਉੱਥੇ ਕੱਲ ਬੋਲ ਕੇ ਜਾਂਦਾ ਸੀ ਮੈਂ ਤੇ ਮੈਂ ਜਦੋਂ ਨੰਗੇਆ ਮੋਗੇ ਨੂੰ ਤੇ ਉੱਥੇ ਮੈਂ ਬੋਲ ਕੇ ਆਇਆ ਕਹਿੰਦੇ ਕਰਮਜੀਤ ਉਥੋਂ ਕੋਲ ਦੀ ਨੰਗੇਆ ਪਤਾ ਨਹੀਂ ਉਹਦਾ ਡਰਾਈਵਰ ਸੀ ਤੇ ਉਹਨਾਂ ਕੋਲ ਫੋਰਚਨਰ ਗੱਡੀ ਸੀ ਮੈਨੂੰ ਐਂ ਆ ਕਰਕੇ ਗਿਆ ਮੈਂ ਕਿਹਾ ਸਮਾਂ ਤੁਹਾਡਾ ਸਰਕਾਰ ਤੁਹਾਡੀ ਤੁਸੀਂ ਜੋ ਕਰਨਾ ਕਰ ਲੋ ਭਾਈ ਅਸੀਂ ਤਾਂ ਰੱਬ ਦੇ ਬੰਦੇ ਆ ਸੱਚ ਬੋਲਾਂਗੇ ਸਚਾਈ ਲੋਕਾਂ ਨੂੰ ਦੱਸਾਂਗੇ ਝੂਠ ਪਾਸੇ ਕਰਾਂਗੇ ਸੱਚ ਸਾਹਮਣੇ ਲਿਆਵਾਂਗੇ ਜੇ ਤੁਸੀਂ ਸੱਚ ਨੂੰ ਕੁੱਟਣਾ ਕੁੱਟ ਲੋ ਕਿਉਂਕਿ ਸੱਚ ਦੇ ਹਮੇਸ਼ਾ ਕੁੱਟਾਂ ਪੈਂਦੀਆਂ ਆਈਆਂ ਸੱਚ ਨੂੰ ਦਬਦੇ ਆਇਆ ਪਰ ਸੱਚੇ ਕੋ ਸੂਰਜ ਜੀ ਨੂੰ ਬੱਦਲ ਧਾਤਾਂ ਸਕਦੇ ਆ ਧੁੰਦ ਲੁਕੋਤਾ ਸਕਦੀ ਆ ਝੜੀ ਲੁਕੋ ਸਕਦੀ ਆ ਪਰ ਝੜੀ ਵੀ ਹਫਤੇ ਮਹੀਨੇ 2 ਮਹੀਨੇ ਦੀ ਹੋ ਸਕਦੀ ਆ ਧੁੰਦ ਹਫਤਾ ਮਹੀਨਾ 2 ਮਹੀਨੇ ਹੋ ਸਕਦੀ ਆ ਬੱਦਲ ਵਾਈ ਘੰਟੇ 10 ਘੰਟੇ 12 ਘੰਟੇ ਹੋ ਸਕਦੀ ਆ ਸੱਚ ਇੱਕ ਸੂਰਜ ਆ ਉਨੇ ਆਖਰ ਨੂੰ ਨਿਕਲ ਕੇ ਰੋਸ਼ਨੀ ਦੇਣੀ ਆ ਯਾਦ ਰੱਖਿਆ ਜੇ ਜਿਹੜੇ ਵੀ ਫਿਰੋਜ਼ਪੁਰ ਦੇ ਵਾਸੀ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਮੈਂ ਬੰਦਾ ਤਾਂ ਗਰੀਬ ਪਰ ਮੈਂ ਚੋਣ ਲੜਨੀ ਐ MP ਦੀ ਮੈਂ ਕੋਈ ਵੀ ਤੁਹਾਡੇ ਕੋਲੋਂ ਬਦਾਮ ਨਹੀਂ ਖਾਣੇ ਨਾ ਕਾਜੂ ਖਾਣਿਆ ਪਾਣੀ ਦੀ ਘੁੱਟ ਹੋਊਗੀ ਉਹ ਵੀ ਜੇ ਪਿਆਦੋਂਗੇ ਤਾਂ ਪੀ ਲੂੰਗਾ ਤੇ ਮੈਂ ਸੱਜਣੋ ਤੁਹਾਡੇ ਪਿੰਡਾਂ ਚ ਆਵਾਂ ਤੁਸੀਂ ਸਿਰਫ ਮੇਰੀ ਗੱਲ ਸੁਣ ਲਿਆ ਜੇ ਵੋਟ ਤੁਹਾਡੀ ਮਰਜ਼ੀ ਆ ਭਵਾਂ ਕਾਲੇ ਚੋਰ ਨੂੰ ਪਾ ਦਿਆ ਜੇ ਮੈਂ ਨਹੀਂ ਕਹੂੰਗਾ ਮੈਨੂੰ ਵੋਟ ਪਾਓ ਜੇ ਮੇਰੀਆਂ ਗੱਲਾਂ ਤੁਹਾਨੂੰ ਲੱਗਣ ਕਿ ਤੁਹਾਡੇ ਬੱਚਿਆਂ ਦਾ ਪੂਵੇ ਖੱਗੇ ਲੈ ਕੇ ਜਾ ਸਕਦੀਆਂ ਤਾਂ ਵੋਟ ਪਾਇਆ ਜੇ ਨਹੀਂ ਤਾਂ ਰਹਿਣ ਦਿਆ ਜੇ ਜਦੋਂ ਮੈਂ ਜਲਾਲਾਵਾਦ ਤੋਂ ਐਮਐਲਏ ਦੀ ਚੋਣ ਲੜੀ ਸੀ ਮੈਂ ਉਦੋਂ ਵੀ ਲੋਕਾਂ ਨੂੰ ਕਿਹਾ ਸੀ ਤੇ ਜਿਹੜੇ ਪਿੰਡਾਂ ਦੇ ਵਿੱਚ ਗਿਆ ਸੀ ਆਦੇ ਜਿੰਨਾ ਪਿੰਡਾਂ ਦੇ ਲੋਕਾਂ ਨੇ ਮੇਰੀਆਂ ਗੱਲਾਂ ਸੁਣੀਆਂ ਸੀ ਉਹ ਕਹਿੰਦੇ ਸੀ ਭਾਈ ਤੇਰੀਆਂ ਗੱਲਾਂ ਅੱਜ ਸੱਚੀਆਂ ਨਿਕਲੀਆਂ ਤੇ ਮੈਂ ਫਿਰ ਤੋਂ ਕਹਿਣਾ ਜੇਕਰ ਆਮ ਆਦਮੀ ਪਾਰਟੀ ਦਾ ਲੀਡਰ ਕੋਈ ਕਹਿੰਦਾ ਹੋਵੇ ਤੇ ਭਾਈ ਮੈਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਲੜਨੀ ਆ ਸਤਕਾਰਯੋਗ ਆਖੂੰਗਾ ਪ੍ਰਚਾਰ ਤੁਸੀਂ ਕਰਨ ਪ੍ਰਚਾਰ ਅਸੀਂ ਕਰਨ ਪਰ ਯਾਦ ਰੱਖੋ ਸਾਡੇ ਕੋਲ ਉਹ ਸੱਚ ਦਾ ਪਟਾਰਾ ਜਦੋਂ ਲੋਕਾਂ ਦੇ ਕੋਲ ਬੁੱਕ ਫੜ ਬੁੱਕ ਭਰ ਕੇ ਐਂ ਸਿੱਟਿਆ ਜੇ ਲੋਕ ਖੁਸ਼ੀਆਂ ਦੇ ਵਿੱਚ ਨੱਚਣ ਨਾਲ ਲੱਗੇ ਤੇ ਮੈਨੂੰ ਵਿਸ਼ਵ ਦੀਪ ਫਾਜ਼ਲ ਕਾਨਾ ਖੋਜੇ ਤੇ ਜੇਕਰ ਭਰਾਵੋ ਮੈਂ ਕੁਝ ਗਲਤ ਬੋਲਿਆ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰਾਵੋ ਸਾਡਾ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਪੰਜ ਦਰਿਆਵਾਂ ਦੀ ਧਰਤੀ ਆ ਔਰ ਇੱਥੇ ਪੰਜ ਆਬ ਪੰਜ ਦਰਿਆ ਔਰ ਜਦੋਂ ਫਸਲਾਂ ਨੂੰ ਪਾਣੀ ਚਾਹੀਦਾ ਸਾਡੀ ਰਾਜਸਥਾਨ ਇਹ ਸਾਡਾ ਰਾਜਸਥਾਨ ਪੰਜਾਬ ਬਣ ਜਾਂਦਾ ਰਾਜਸਥਾਨ ਚ ਚੰਗੀਆਂ ਫਸਲਾਂ ਹੋਣ ਲੱਗੀਆਂ ਤੇ ਸਾਡੇ ਪੰਜਾਬ ਚ ਮਾਰੀਆਂ ਬਹੁਤ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਨਾ ਮੈਂ ਆਪਦਾ ਨੰਬਰ 9501587965 9501587965 ਇਹ ਨੰਬਰ ਸਕਰੀਨ ਤੇ ਦੇ ਦੂੰਗਾ ਤੇ ਆਮ ਆਦਮੀ ਪਾਰਟੀ ਦਾ ਕੋਈ ਧਮਕੀਆਂ ਦੇਣ ਵਾਸਤੇ ਫੋਨ ਨਾ ਲਾਓ ਜੇ ਅੱਗੇ ਬਾਹਰੋਂ ਆਮ ਆਦਮੀ ਪਾਰਟੀ ਵਾਲੇ ਫੋਨ ਕਰਕੇ ਮੈਨੂੰ ਤਾਂ ਗਾਲ੍ਹਾਂ ਦਿੰਦੇ ਆ ਮੇਰੀ ਬੇਬੇ ਫੋਨ ਚੱਕਲੇ ਤਾਂ ਉਹਨੂੰ ਵੀ ਗਾਲ੍ਹਾਂ ਦੇ ਦਿੰਦੇ ਆ ਤੁਹਾਡੇ ਨਾਲ ਕੱਲ ਹੀ ਕਾਂਗਰਸੀਆਂ ਨੇ ਕਦੇ ਐ ਨਹੀਂ ਕੀਤੀ ਸੀ ਨੋਟ ਕਰ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ